ਪਿਆਰੇ ਵਿਦਿਆਰਥੀਓ, ਸਾਥੀਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਨਵੇਂ ਵੀਡੀਓ ਦੇ ਵਿੱਚ। ਅੱਜ ਅਸੀਂ ਭਾਰਤ ਦੇ ਇੱਕ ਮਹਾਨ ਸਾਇੰਟਿਸਟ, ਮੈਥਮੈਟੀਸ਼ੀਅਨ Srinivasa Ramanujan ਜੀ ਦੀ ਬਾਇਓਗ੍ਰਾਫੀ, ਉਹਨਾਂ ਦਾ ਮੈਥ ਨੂੰ ਕੰਟਰੀਬਿਊਸ਼ਨ, ਉਹਦੇ ਉੱਤੇ ਅਸੀਂ ਗੱਲ ਕਰਾਂਗੇ। ਤੋਂ ਬਿਨਾਂ ਦੇਰ ਕੀਤੇ ਹੋਏ ਸ਼ੁਰੂ ਕਰਦੇ ਹਾਂ ਜੀ। 22 ਦਸੰਬਰ 1887 ਨੂੰ ਉਹਨਾਂ ਦਾ ਜਨਮ ਤਾਮਿਲਨਾਡੂ ਦੇ ਈਰੋਡ ਨਾਂ ਦੇ ਗਾਉਂ ਦੇ ਵਿੱਚ ਹੁੰਦਾ ਹੈ। ਉਹਨਾਂ ਦੇ ਜਿਹੜੇ ਪਿਤਾ ਜੀ ਸ਼੍ਰੀਨਿਵਾਸ ਅਯੰਗਰ ਸਨ, ਉਹ ਇੱਕ ਕੱਪੜੇ ਦੀ ਦੁਕਾਨ ਦੇ ਉੱਤੇ ਕਲਰਕ ਦਾ ਕੰਮ ਕਰਦੇ ਸੀ ਅਤੇ ਉਹਨਾਂ ਦੇ ਜਿਹੜੇ ਮਾਤਾ ਸੀ, ਕੋਮਲਾਂਤ ਅਮਾਲ ਉਹਨਾਂ ਦਾ ਨਾਂ ਸੀ, ਜੋ ਹਾਊਸ ਵਾਈਫ ਸਨ ਅਤੇ ਮੰਦਰ ਦੇ ਵਿੱਚ ਭਜਨ ਕੀਰਤਨ ਕਰਦੇ ਸੀ। ਉਹਨਾਂ ਦਾ ਜੋ ਵਿਆਹ 1908 ਦੇ ਵਿੱਚ ਜਾਨਕੀ ਨਾਂ ਦੀ ਇੱਕ ਮਹਿਲਾ ਦੇ ਨਾਲ ਹੁੰਦਾ ਹੈ। ਬੇਸਿਕਲੀ ਉਹ ਇੱਕ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦੇ ਸੀ। ਉਹਨਾਂ ਨੇ 3 ਸਾਲ ਦੀ ਉਮਰ ਦੇ ਵਿੱਚ ਬੋਲਣਾ ਸ਼ੁਰੂ ਕੀਤਾ ਸੀ ਤਾਂ ਉਹਨਾਂ ਦੇ ਘਰ ਦੇ ਉਹਨਾਂ ਤੋਂ ਪਰੇਸ਼ਾਨ ਹੁੰਦੇ ਸੀ ਕਿ ਇਹ ਬੋਲਦਾ ਹੈ ਕਿ ਨਹੀਂ ਬੋਲਦਾ, ਇਹ ਕੋਈ ਮੈਂਟਲੀ ਪ੍ਰੋਬਲਮ ਤਾਂ ਨਹੀਂ ਹੈ। ਪਰ ਉਹਨਾਂ ਦੀ ਹਿਸਾਬ ਦੇ ਵਿੱਚ ਜੋ ਵਿਲੱਖਣਤਾ ਸੀ, ਉਹਦੇ ਬਾਰੇ ਕੋਈ ਨਹੀਂ ਜਾਣਦਾ ਸੀ। ਉਹ ਅੱਗੇ ਜਾ ਕੇ ਪੂਰੀ ਦੁਨੀਆ ਨੂੰ ਅਚੰਭੇ 'ਚ ਪਾ ਦਿੰਦੇ ਨੇ। ਉਹਨਾਂ ਦੇ ਇਸੀ ਸਫ਼ਰ ਦੇ ਉੱਤੇ ਅੱਜ ਅਸੀਂ ਗੱਲ ਕਰਾਂਗੇ। ਉਹਨਾਂ ਦਾ ਪਰਮਾਤਮਾ ਦੇ ਉੱਤੇ ਬਹੁਤ ਵਿਸ਼ਵਾਸ ਸੀ, ਪਰਮਾਤਮਾ ਨੂੰ ਬਹੁਤ ਜ਼ਿਆਦਾ ਮੰਨਦੇ ਸੀ। ਉਹ ਕੋਂਬੂਕਰਮ ਨਾਂ ਦੀ ਇੱਕ ਜਗ੍ਹਾ ਉਹਨਾਂ ਦੇ ਪਿੰਡ ਦੇ ਨਾਂ ਸੀ, ਧਾਰਮਿਕ ਜਗ੍ਹਾ ਸੀ, ਜ਼ਿਆਦਾ ਸਮਾਂ ਉੱਥੇ ਹੀ ਆਪਣਾ ਉਹ ਬਤੀਤ ਕਰਦੇ ਸੀ। ਪ੍ਰਾਇਮਰੀ ਦੀ ਪਿੰਡ ਦੇ ਸਕੂਲ ਤੋਂ ਕਰਦੇ ਆ ਅਤੇ ਉਹਦੇ ਵਿੱਚ ਉਹ ਗੋਲਡ ਮੈਡਲ ਹਾਸਲ ਕਰਦੇ ਆ, ਟੋਪਰ ਬਣਦੇ ਆ। ਅਤੇ 10ਵੀਂ ਵਿੱਚ ਪੜ੍ਹਦੇ ਪੜ੍ਹਦੇ ਉਹਨਾਂ ਨੇ ਕੋਈ 4000 ਦੇ ਕਰੀਬ ਥਿਊਰਮਾਂ ਨੂੰ ਲਿਖ ਦਿੱਤਾ ਸੀ, ਜਿਨ੍ਹਾਂ ਦੇ ਬਾਰੇ ਕਿਸੇ ਨੇ ਪਹਿਲੇ ਨਹੀਂ ਸੁਣਿਆ ਸੀ। ਅਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਸੀ ਤਾਂ ਉਹ ਵੀ ਇਹ ਕਹਿੰਦੇ ਸੀ ਕਿ ਇਹ ਮੈਨੂੰ ਵੀ ਨਹੀਂ ਪਤਾ ਕਿ ਇਹ ਮੈਂ ਕੀ ਲਿਖਿਆ। ਇਹ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਜਿਹੜਾ ਤੀਸਰਾ ਨੇਤਰ ਸੀ ਜਾਂ ਪਾਈਨੀਅਲ ਗਲੈਂਡ ਕਹਿ ਦਿੰਦੇ ਆ, ਜਾਂ ਉਹਨਾਂ ਦਾ ਸਬਕੌਂਸ਼ੀਅਸ ਮਾਈਂਡ ਸੀ, ਉਹਨਾਂ ਦੇ ਉੱਤੇ ਉਹਨਾਂ ਦਾ ਬਹੁਤ ਫੋਕਸ ਸੀ। ਅਤੇ ਉਹ ਜਦੋਂ ਕੋਈ ਥਿਊਰਮ ਲਿਖਦੇ ਸੀ ਤਾਂ ਉਹਨਾਂ ਦੀਆਂ ਦੋਨੇ ਅੱਖਾਂ ਉੱਪਰ ਨੂੰ ਚੜ੍ਹ ਜਾਂਦੀਆਂ ਸੀ ਅਤੇ ਉਹ ਲਿਖਦੇ ਰਹਿੰਦੇ ਸੀ। ਅਤੇ ਜਦੋਂ ਉਹਨਾਂ ਦੀਆਂ ਅੱਖਾਂ ਖੁੱਲ੍ਹਦੀਆਂ ਸੀ ਤਾਂ ਉਹਨਾਂ ਨੇ ਕਈ ਥਿਊਰਮਾਂ ਲਿਖ ਦਿੱਤੀਆਂ ਹੁੰਦੀਆਂ ਸੀ। ਪਰ ਉਸ ਵੇਲੇ ਦੇ ਜੋ ਮੈਥਮੈਟੀਸ਼ੀਅਨ ਭਾਰਤ ਦੇ ਸਨ, ਉਹ ਥਿਊਰਮਾਂ ਉਹਨਾਂ ਦੇ ਵੱਸੋਂ ਬਾਹਰ ਸਨ। ਈਵਨ ਉਹਨਾਂ ਦੇ ਜਿਹੜੇ ਅਧਿਆਪਕ ਸਨ, ਉਹ ਵੀ ਹੈਰਾਨ ਹੋ ਜਾਂਦੇ ਆ।
ਅਤੇ ਉਹ 12ਵੀਂ ਦੀ ਪ੍ਰੀਖਿਆ ਦੇ ਵਿੱਚ ਉਹ ਫੇਲ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਮੈਥ ਦੇ ਇਲਾਵਾ ਹੋਰ ਕੋਈ ਵਿਸ਼ਾ ਪਸੰਦ ਹੀ ਨਹੀਂ ਹੁੰਦਾ। ਬਾਇਓਲੋਜੀ ਦੇ ਪੇਪਰ ਦੇ ਵਿੱਚ ਉਹ ਬਾਇਓਲੋਜੀ ਨੂੰ ਛੱਡ ਆਉਂਦੇ, ਉਹ ਕਹਿੰਦੇ ਕਿ ਇਹ ਮੈਨੂੰ ਡਾਈਜੈਸਟ ਨਹੀਂ ਹੁੰਦਾ, I cannot digest, ਅਨਡਾਈਜੈਸਟਡ, ਵੀ ਮੈਂ ਇਹ ਚੀਜ਼ ਡਾਈਜੈਸਟ ਨਹੀਂ ਕਰ ਸਕਦਾ। ਉਹ ਸਿਰਫ ਮੈਥ ਹੀ ਪੜ੍ਹਦੇ ਸਨ। ਜਦੋਂ ਸਕੂਲ 'ਚੋਂ ਫੇਲ ਹੋ ਜਾਂਦੇ ਤਾਂ ਉਹਨਾਂ ਨੂੰ ਜਿਹੜੀ ਸਕਾਲਰਸ਼ਿਪ ਮਿਲਦੀ ਸੀ, ਉਹ ਵੀ ਮਿਲਣੀ ਬੰਦ ਹੋ ਜਾਂਦੀ ਹੈ ਅਤੇ ਉਹ ਫਿਰ ਟਿਊਸ਼ਨ ਦੇਣਾ ਸ਼ੁਰੂ ਕਰ ਦਿੰਦੇ ਬੱਚਿਆਂ ਨੂੰ। ਦੇ ਮਦਰਾਸ ਕਾਲਜ 'ਚ ਵਿਦਿਆਰਥੀ ਪੜ੍ਹਦੇ ਸੀ, ਉਹਨਾਂ ਨੂੰ ਕਹਿੰਦੇ ਸੀ ਕਿ ਜੇ ਕੋਈ ਮੈਥ ਦੀ ਟਿਊਸ਼ਨ ਪੜ੍ਹਨਾ ਚਾਹੁੰਦਾ ਤਾਂ ਪੜ੍ਹ ਸਕਦਾ। ਉਹਨਾਂ ਨੂੰ ਆਪਣੇ ਮੈਥ ਦੇ ਉੱਤੇ ਬਹੁਤ ਜ਼ਿਆਦਾ ਬਲੀਵ ਸੀ। ਬਲੀਵ ਕਿਉਂ ਨਹੀਂ ਹੋਣਾ ਸੀ? ਕਿਉਂਕਿ ਉਹਨਾਂ ਨੂੰ ਇੱਕ ਪਰਮਾਤਮਾ ਨੇ ਇੱਕ ਪ੍ਰਤਿਭਾ ਬਖਸ਼ੀ ਹੋਈ ਸੀ, ਜਿਹਦੇ 'ਤੇ ਕੋਈ ਵੀ ਸ਼ੱਕ ਨਹੀਂ ਸੀ। ਅਤੇ ਉਹ ਫਿਰ ਉਹਨਾਂ ਨੂੰ ਟਿਊਸ਼ਨ ਦਿੰਦੇ ਆ ਅਤੇ ਉਹਨਾਂ ਨੂੰ ਥੋੜ੍ਹੀ ਬਹੁਤੀ ਉਹਨਾਂ ਤੋਂ ਕਮਾਈ ਹੁੰਦੀ ਅਤੇ ਆਪਣਾ ਘਰ ਚਲਾਉਂਦੇ ਸੀ। ਅਤੇ 1908 ਦੇ ਵਿੱਚ ਉਹਨਾਂ ਦਾ ਜਦੋਂ ਵਿਆਹ ਜਾਨਕੀ ਨਾਂ ਦੀ ਮਹਿਲਾ ਦੇ ਨਾਲ ਹੋ ਜਾਂਦਾ ਅਤੇ ਉਹਨਾਂ ਦਾ ਫਿਰ ਜ਼ਿੰਮੇਵਾਰੀ ਵੱਧ ਜਾਂਦੀ ਹੈ। ਉਹਨਾਂ ਨੂੰ ਲੱਗਦਾ ਕਿ ਹੁਣ ਇਹਦੇ ਨਾਲ ਗੁਜ਼ਾਰਾ ਨਹੀਂ ਹੋਏਗਾ ਅਤੇ ਫਿਰ ਉਹ ਮਦਰਾਸ ਨੌਕਰੀ ਕਰਨ ਚਲੇ ਜਾਂਦੇ ਹੈ। ਸਵਾਮੀ ਅਈਅਰ ਨੂੰ ਮਿਲਦੇ ਹੈ। ਉਹ ਵੀ ਕਾਫੀ ਪੜ੍ਹਾਈ ਦੇ ਵਿੱਚ ਮਾਹਰ ਸਨ ਅਤੇ ਉਹ ਉਹਨਾਂ ਦੀ ਪ੍ਰਤਿਭਾ ਤੋਂ ਬਹੁਤ ਖੁਸ਼ ਹੁੰਦੇ ਆ ਅਤੇ ਉਹਨਾਂ ਨੂੰ 25 ਰੁਪਏ ਪ੍ਰਤੀ ਮਹੀਨਾ ਸਕਾਲਰਸ਼ਿਪ ਲਗਾ ਦਿੰਦੇ ਆ। ਅਤੇ ਉਹਨਾਂ ਸਕਾਲਰਸ਼ਿਪ ਦੀ ਬਦੌਲਤ ਉਹ ਆਪਣਾ ਪਹਿਲਾ ਪੇਪਰ ਪਬਲਿਸ਼ ਕਰਦੇ ਆ, ਜਿਹਦਾ ਨਾਂ ਸੀ ਪ੍ਰੋਪਰਟੀਜ਼ ਆਫ ਬਰਨੌਲੀ ਨੰਬਰ। ਅਤੇ ਉਹਦੇ ਬਾਅਦ ਉਹਨਾਂ ਨੂੰ ਜਿਹੜੀ ਆਪਣੀ ਰਿਸਰਚ ਨੂੰ ਅੱਗੇ ਤੋਰਨ ਲਈ ਫੰਡ ਵੀ ਚਾਹੀਦੇ ਸੀ ਜਾਂ ਹੋਰ ਐਕਸਪਰਟ ਵਿਗਿਆਨਿਕਾਂ ਦਾ ਰਿਸਰਚ ਦੇ ਪੈਟਰਨ ਨੂੰ ਸਮਝਣ ਦੇ ਲਈ ਕੋਲੈਬੋਰੇਸ਼ਨ ਵੀ ਚਾਹੀਦੀ ਸੀ। ਅਤੇ ਉਹ ਉੱਥੇ ਫਿਰ ਮਦਰਾਸ ਕੋਰਟ ਦੇ ਵਿੱਚ ਕਲਰਕ ਦੀ ਨੌਕਰੀ ਕਰਦੇ ਆ ਅਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਆ। ਉਸੇ ਟਾਈਮ ਉਹ ਫਿਰ ਆਪਣੀ ਜਿਹੜੀਆਂ ਥਿਊਰਮਸ ਹੁੰਦੀਆਂ ਨੇ, ਪਬਲੀਕੇਸ਼ਨਸ ਹੁੰਦੀਆਂ ਨੇ, ਉਹ ਉਸ ਵੇਲੇ ਦੇ ਲੰਡਨ ਦੇ ਮਹਾਨ ਇੱਕ ਮੈਥਮੈਟੀਸ਼ੀਅਨ ਪ੍ਰੋਫੈਸਰ ਹਾਰਡੀ ਸਨ, ਉਹਨਾਂ ਨੂੰ ਮਿਲਦੇ ਆ, ਉਹਨਾਂ ਨਾਲ ਕੋਲੈਬੋਰੇਸ਼ਨ ਕਰਦੇ ਆ, ਉਹਨਾਂ ਨੂੰ ਆਪਣੀ ਰਿਸਰਚ ਭੇਜਦੇ ਆ ਅਤੇ ਪ੍ਰੋਫੈਸਰ ਹਾਰਡੀ ਦੇ ਨਾਲ ਮਿਲ ਕੇ ਉਹ ਅਨੇਕਾਂ ਹੀ ਥਿਊਰਮਾਂ ਨੂੰ ਜਨਮ ਦਿੰਦੇ ਆ। ਅਤੇ ਕੈਂਬਰਿਜ ਯੂਨੀਵਰਸਿਟੀ ਉਹਨਾਂ ਨੂੰ ਖੁਸ਼ ਹੋ ਕੇ ਆਨਰਰੀ ਗ੍ਰੈਜੂਏਟ ਦੀ ਡਿਗਰੀ, BA ਦੀ ਡਿਗਰੀ ਦੇ ਦਿੰਦੀ ਹੈ ਅਤੇ ਰਾਇਲ ਫੈਲੋ ਕਲੱਬ ਦੇ ਵਿੱਚ ਉਹਨਾਂ ਨੂੰ ਦਾਖਲਾ ਮਿਲਦਾ, ਜੋ ਕਿ ਬਹੁਤ ਵੱਡੀ ਗੱਲ ਸੀ। ਇੱਕ ਆਮ ਘਰ ਦਾ ਮੁੰਡਾ ਇੰਗਲੈਂਡ ਦੀ ਰੋਇਲ ਸੁਸਾਇਟੀ ਦਾ ਮੈਂਬਰ ਬਣਨਾ, ਉਹ ਆਪਣੀ ਪ੍ਰਤਿਭਾ ਦੇ ਨਾਲ, ਆਪਣੇ ਟੈਲੈਂਟ ਦੇ ਨਾਲ ਬਣਦਾ, ਨਾ ਕਿ ਕਿਸੇ ਦੀ ਮਿਹਰਬਾਨੀ ਦੇ ਨਾਲ ਬਣਦਾ। ਸੋ ਉਹਨਾਂ ਦੇ ਜੀਵਨ ਤੋਂ ਇਹੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੇ ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੈ, ਤੁਸੀਂ ਆਪਣੇ ਕਰਮ ਨੂੰ ਕਰਦੇ ਹੋ, ਮਿਹਨਤ ਕਰਦੇ ਹੋ, ਅਤੇ ਪਰਮਾਤਮਾ ਜੋ ਹੈ ਤੁਹਾਨੂੰ ਤੁਹਾਡੀ ਮੰਜ਼ਿਲ 'ਤੇ ਜ਼ਰੂਰ ਪਹੁੰਚਾ ਦਿੰਦਾ ਹੈ। ਅਤੇ ਉਹਨਾਂ ਨੇ ਅਨੇਕਾਂ ਹੀ ਖੋਜਾਂ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਕੁਛ ਤੁਹਾਡੇ ਨਾਲ ਮੈਂ ਡਿਸਕਸ ਕਰਾਂ, ਜਿਵੇਂ infinite series, partition of number, mock theta function, Ramanujan summation, game theory, continuous fraction, zeta function। ਅਨੇਕਾਂ ਹੀ ਥਿਊਰੀਜ਼ ਉਹਨਾਂ ਨੇ ਮਿਲ ਕੇ ਕੋਲੈਬੋਰੇਸ਼ਨ ਪ੍ਰੋਫੈਸਰ ਹਾਰਡੀ ਦੇ ਨਾਲ ਕੀਤੀ।
ਪਰ ਦੁਰਭਾਗਯਵਸ਼ ਕਹਿ ਲਈਏ ਜਾਂ ਪਰਮਾਤਮਾ ਨੇ ਉਹਨਾਂ ਦੀ ਉਮਰ ਥੋੜ੍ਹੀ ਲਿਖੀ ਸੀ ਕਿ ਲੰਡਨ ਦੇ ਵਿੱਚ ਕੰਮ ਕਰਦੇ ਹੀ ਉਹਨਾਂ ਨੂੰ ਟੀਬੀ ਨਾਂ ਦੀ ਬਿਮਾਰੀ, ਟਿਊਬਰਕਲੋਸਿਸ ਹੋ ਜਾਂਦਾ ਹੈ ਅਤੇ ਉਸ ਸਮੇਂ ਵਰਲਡ ਦੇ ਵਿੱਚ ਟੀਬੀ ਦਾ ਕੋਈ ਇਲਾਜ ਨਹੀਂ ਸੀ। ਲੰਡਨ ਦੇ ਵਿੱਚ ਉਹਨਾਂ ਨੂੰ ਐਡਮਿਟ ਵੀ ਕਰਾਇਆ ਜਾਂਦਾ। ਪ੍ਰੋਫੈਸਰ ਹਾਰਡੀ ਜਦੋਂ ਰਾਮਾਨੁਜਨ ਨੂੰ ਮਿਲਣ ਜਾਂਦੇ ਹੈ ਅਤੇ ਰਾਮਾਨੁਜਨ ਅਤੇ ਜੋ ਪ੍ਰੋਫੈਸਰ ਹਾਰਡੀ ਸਨ, ਉਹ ਨੰਬਰ ਦੇ ਉੱਤੇ ਖੋਜ ਕਰਦੇ ਸੀ। ਉਹਨਾਂ ਨੂੰ ਨੰਬਰ ਬਹੁਤ ਪਸੰਦ ਸੀ। ਕੋਈ ਵੀ ਨੰਬਰ ਦੇਖਦੇ ਸੀ ਅਤੇ ਉਹਦੇ ਬਾਰੇ ਸੋਚਦੇ ਸੀ। ਅਤੇ ਜਦੋਂ ਪ੍ਰੋਫੈਸਰ ਹਾਰਡੀ ਚੱਲੇ ਤਾਂ ਉਹਨਾਂ ਨੇ ਟੈਕਸੀ ਬੁੱਕ ਕਰਵਾਈ ਅਤੇ ਟੈਕਸੀ ਦਾ ਜੋ ਨੰਬਰ ਸੀ ਉਹਨਾਂ ਨੇ ਨੋਟ ਕੀਤਾ, ਪਰ ਉਹ ਨੰਬਰ ਉਹਨਾਂ ਨੂੰ ਬੋਰਿੰਗ ਲੱਗਿਆ, ਪਸੰਦ ਨਹੀਂ ਆਇਆ। ਅਤੇ ਉਹ ਕੀ ਕਰਦੇ ਆ, ਜਾਂਦੇ ਆ ਹੋਸਪਿਟਲ ਅਤੇ ਜਦੋਂ ਮਿਲਦੇ ਆ ਅਤੇ ਰਾਮਾਨੁਜਨ ਉਹਨਾਂ ਨੂੰ ਪੁੱਛਦੇ ਆ ਕਿ ਸਰ, ਤੁਹਾਡੀ ਟੈਕਸੀ ਦਾ ਨੰਬਰ ਕੀ ਹੈ? ਕਹਿੰਦਾ ਕਿ ਮੈਨੂੰ ਇਹ ਟੈਕਸੀ ਦਾ ਨੰਬਰ ਪਸੰਦ ਨਹੀਂ ਆਇਆ, ਬੜਾ ਬੋਰਿੰਗ ਨੰਬਰ ਹੈ। ਤਾਂ ਕਹਿੰਦੇ ਕਿ ਇਹਦਾ ਨੰਬਰ ਹੈ 1729। ਸੋ ਬਾਅਦ ਵਿੱਚ ਇਹ ਨੰਬਰ ਜੋ ਹੈ ਰਾਮਾਨੁਜਨ ਹਾਰਡੀ ਨੰਬਰ ਬਣਿਆ। ਉਹਨਾਂ ਨੇ ਪ੍ਰੋਫੈਸਰ ਹਾਰਡੀ ਨੂੰ ਸਮਝਾਇਆ ਕਿ ਇਹ ਨੰਬਰ ਆਸਾਨ ਨਹੀਂ ਹੈ, ਇਹ ਬਹੁਤ ਐਕਸਟਰਾਆਰਡੀਨਰੀ ਹੈ। ਇਹ ਦੁਨੀਆ ਦਾ ਇੱਕ ਐਸਾ ਨੰਬਰ ਹੈ ਜਿਹਨੂੰ ਅਸੀਂ ਕਿਊਬ ਦਾ ਸਮ ਕਰਕੇ ਲਿਖ ਸਕਦੇ ਹਾਂ, ਜਿਸ ਤਰ੍ਹਾਂ 1 ਦਾ ਕਿਊਬ ਜਮ੍ਹਾਂ 12 ਦਾ ਕਿਊਬ, 9 ਦਾ ਕਿਊਬ ਜਮ੍ਹਾਂ 10 ਦਾ ਕਿਊਬ। ਅਤੇ ਬਾਅਦ ਵਿੱਚ ਇਹਦੇ ਉੱਤੇ ਪ੍ਰੋਫੈਸਰ ਹਾਰਡੀ ਨੇ ਕਾਫੀ ਖੋਜ ਕੀਤੀ ਅਤੇ ਟੈਕਸੀਜ਼ ਦੇ ਨੰਬਰ ਫਾਈਂਡ ਕੀਤੇ, ਤੋਂ ਬਹੁਤ ਐਕਸਟਰਾਆਰਡੀਨਰੀ ਡਿਸਕਵਰੀਜ਼ ਹੋਈ। ਹੁਣ ਤੱਕ ਪੂਰੀ ਦੁਨੀਆ ਦੇ ਵਿੱਚ 6 ਹੀ ਐਸੇ ਨੰਬਰ ਜੋ ਫਾਈਂਡ ਹੋਏ ਹੈ ਅਤੇ ਹੋਰ ਵੀ ਅਣਗਿਣਤ ਨੰਬਰ ਹੈ। ਸੋ ਇਹਨੂੰ ਟੈਕਸੀ ਕੈਬ ਨੰਬਰ ਦੇ ਨਾਲ ਨਾਲ ਵੀ ਮੈਥ ਦੇ ਵਿੱਚ ਜਾਣਿਆ ਜਾਂਦਾ ਹੈ। ਤੋ ਇਹ ਜੋ ਉਹਨਾਂ ਦੀ ਖੋਜ ਤੋਂ ਪ੍ਰੋਫੈਸਰ ਹਾਰਡੀ ਬਹੁਤ ਜ਼ਿਆਦਾ ਅਚੰਭਿਤ ਹੁੰਦੇ ਹੈ ਕਿ ਉਹਨਾਂ ਨੂੰ ਇਹ ਕਿਵੇਂ ਦਿਮਾਗ 'ਚ ਆਈ। ਓਸ਼ੋ ਦੀ ਗੱਲ ਸੁਣਾ ਜਾਂ ਹੋਰ ਵੀ ਕਈ, ਜਦੋਂ ਵੀ ਸਪੀਚ ਸੁਣੀ ਦੀ ਹੈ ਫਿਲੋਸਫਰ ਦੀ, ਤਾਂ ਉਹ ਇਹ ਕਹਿੰਦੇ ਕਿ ਉਹਨਾਂ ਨੂੰ ਇੱਕ ਦੇਵੀ ਦਾ ਗਿਆਨ ਸੀ, ਮਾਤਾ ਨੂੰ ਮੰਨਦੇ ਸੀ ਕਿ ਉਹ ਦੇਵੀ ਉਹਨਾਂ ਦੇ ਸਿਰ ਆਉਂਦੀ ਸੀ ਅਤੇ ਉਹ ਸਿਰ ਆਉਂਦੀ ਸੀ ਅਤੇ ਉਹਨਾਂ ਨੂੰ ਮੈਥ ਸਿਖਾਉਂਦੀ ਸੀ। ਸਾਨੂੰ ਧਾਰਮਿਕ ਪੱਖ ਨਾਲ ਵੀ ਜੋੜਿਆ ਜਾ ਸਕਦਾ ਹੈ। ਬਾਕੀ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਕੀ ਹੋ ਸਕਦਾ। ਤਾਂ ਉਹਨਾਂ ਦਾ ਸਬਕੌਂਸ਼ੀਅਸ ਮਾਈਂਡ ਦੇ ਨਾਲ ਬੜਾ ਕਨੈਕਸ਼ਨ ਸੀ, ਪਰਮਾਤਮਾ ਦੇ ਨਾਲ ਕਨੈਕਸ਼ਨ ਸੀ। ਕਿਤੇ ਨਾ ਕਿਤੇ ਇੱਕ ਦੈਵੀ ਪਾਵਰ, ਇੱਕ ਸਪਿਰਿਚੁਅਲ ਪਾਵਰ ਉਹਨਾਂ ਨੂੰ ਇਹ ਸਾਰਾ ਗਿਆਨ ਦਿੰਦੀ ਸੀ। ਡਾਕਟਰ ਉਹਨਾਂ ਨੂੰ ਕਹਿ ਦਿੰਦੇ ਕਿ ਇੱਥੋਂ ਦਾ ਜਿਹੜਾ ਠੰਡਾ ਮੌਸਮ ਹੈ ਤੁਹਾਡੇ ਲਈ ਸਹੀ ਨਹੀਂ ਹੈ, ਤੁਹਾਨੂੰ ਭਾਰਤ ਵਾਪਸ ਚੱਲ ਜਾਣਾ ਚਾਹੀਦਾ। ਅਤੇ ਉਹ ਫਿਰ ਭਾਰਤ ਵਾਪਸ ਚਲੇ ਜਾਂਦੇ ਆ ਆਪਣੇ ਪਿੰਡ ਦੇ ਵਿੱਚ ਅਤੇ ਉੱਥੇ ਉਹਨਾਂ ਦੀ ਡੈਥ ਹੋ ਜਾਂਦੀ ਹੈ। 26 ਅਪ੍ਰੈਲ 1920 ਨੂੰ ਹੋ ਜਾਂਦੀ ਹੈ 33 ਸਾਲਾਂ ਦੀ ਉਮਰ ਦੇ ਵਿੱਚ।
ਪਰ ਉਹਨਾਂ ਦਾ ਜਿਹੜਾ ਕੰਮ ਹੈ, ਹਾਲੇ ਤੱਕ ਵੀ ਦੁਨੀਆ ਉਹਨਾਂ ਨੂੰ ਸਜਦਾ ਕਰਦੀ ਹੈ। ਉਹਨਾਂ 'ਤੇ ਇੱਕ ਫਿਲਮ ਵੀ ਹਾਲੀਵੁੱਡ 'ਚ ਬਣੀ ਹੈ, ਇਨਫਿਨਿਟੀ ਨਾਂ ਦੀ ਮੂਵੀਜ਼ ਬਣੀ ਹੈ, ਤੁਸੀਂ ਦੇਖ ਸਕਦੇ। ਉਹਨਾਂ ਨੂੰ ਕਿਹਾ ਜਾਂਦਾ man who knows the infinity, ਜਿਹਨੂੰ ਅਨੰਤ ਦੇ ਬਾਰੇ ਨੌਲੇਜ ਸੀ। ਸੋ ਵਿਦਿਆਰਥੀਓ, ਤੁਹਾਨੂੰ ਰਾਮਾਨੁਜਨ ਜੀ ਦੇ ਜੀਵਨ ਨੂੰ ਪੜ੍ਹਨਾ ਚਾਹੀਦਾ ਹੈ, ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ। ਉਹਨਾਂ ਦੇ ਰਿਗਾਰਡ ਦੇ ਵਿੱਚ ਹਰ ਸਾਲ ਉਹਨਾਂ ਦੇ ਜਨਮ ਦਿਨ ਦੀ ਜੋ ਤਰੀਕ 22 ਦਸੰਬਰ ਨੂੰ ਮੈਥਮੈਟਿਕ ਡੇ ਦੇ ਨਾਂ ਨਾਲ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ ਅਤੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਪਰ ਜੇ ਤੁਹਾਡਾ ਇੰਟਰਸਟ ਹੈ, ਤੁਸੀਂ ਚੀਜ਼ ਨੂੰ ਸਮਝ ਕੇ ਕਰਦੇ ਹੋ, ਇਹਨਾਂ ਤੋਂ ਤੁਹਾਨੂੰ ਇਹ ਗਿਆਨ ਲੈਣਾ ਚਾਹੀਦਾ, ਤੁਸੀਂ ਆਪਣੀ ਮੰਜ਼ਿਲ 'ਤੇ ਜ਼ਰੂਰ ਪਹੁੰਚ ਸਕਦੇ ਹੋ। ਤੁਸੀਂ ਵੀ ਇਹਨਾਂ ਦੇ ਬਾਰੇ ਪੜ੍ਹੋ ਅਤੇ ਆਪਣੀ ਮਿਹਨਤ ਕਰੋ ਅਤੇ ਆਪਣੇ ਗੋਲ ਨੂੰ ਅਚੀਵ ਕਰੋ। Thank you very much. ਮਿਲਾਂਗੇ ਅਗਲੇ ਸੰਡੇ ਇਸੀ ਸਮੇਂ ਇਸੀ ਦਿਨ ਕਿਸੇ ਹੋਰ ਨਵੇਂ ਵਿਗਿਆਨਿਕ ਦੇ ਨਾਲ। Thank you very much. Have a nice day.